ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ? ਸਵਾਗਤ ਹੈ ਤੁਹਾਡੇ ਆਪਣੇ P B zero ਅੱਠ ਵਾਲੇ YouTube channel ਤੇ। ਵੀਰੋ ਜਾ ਰਹੇ ਹਾਂ ਆਪਾਂ ਗਰਿਆਂ ਨੂੰ, ਸਕੂਟਰੀ ਹੋ ਗਈ ਸਰਵਿਸ ਦੀ ਮਾੜੀ ਜਿਹੀ ਖਰਾਬ, ਉਹ ਦਿਖਾ ਲਾਂਗੇ, ਠੀਕ ਹੈ ਜੀ। ਨਾਲੇ ਤੇਲ ਪਵਾ ਕੇ ਲੈ ਕੇ ਆਉਣਾ ਆ, ਠੀਕ ਹੈ ਜੀ। ਨਾਲੇ ਮੈਂ ਕਿਹਾ ਬਲੌਗ ਤਿਆਰ ਕਰ ਲੈਂਦੇ ਹਾਂ, ਠੀਕ ਹੈ ਜੀ। ਅਤੇ ਬਲੌਗ ਵਧੀਆ ਲੱਗਾ ਤੇ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ। ਮੀਂਹ ਇੱਧਰ ਪੈ ਚੁੱਕਾ ਥੋੜ੍ਹਾ ਵਾਲਾ, ਮੀਂਹ ਪੰਦਰਾਂ ਵੀਹ ਕੁ ਮਿੰਟ ਪੈਂਦਾ, ਠੀਕ ਹੈ ਜੀ। ਹੁੰਮ ਕਰਕੇ ਚੱਲ ਜਾਂਦਾ, ਗਰਮੀ ਵੀ ਬਹੁਤ ਜ਼ਿਆਦਾ ਆ, ਠੀਕ ਹੈ। ਅਤੇ ਬਲੌਗ ਤੁਹਾਨੂੰ ਦਿਖਾ ਲਾਂਗੇ ਅਤੇ ਬਣੇ ਰਹੋ ਬਲੌਗ 'ਚ, ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋਹਣੀ ਹਾਂ ਅਤੇ ਸੈਲਫ ਜੀ ਉਹ ਚੱਲਦੀ ਨਹੀਂ, ਸੈਲਫ ਦਿਖਾਉਣ ਜਾਣੀ ਆਪਾਂ, ਦੇਖਦੇ ਕੀ ਕਹਿੰਦੇ ਆ, ਠੀਕ ਆ। ਸਕੂਟਰੀ ਦੀ ਚੱਲਦੀ ਹੈਗੀ ਆ, ਜਾਣੀ ਕਹਿਣ ਦਾ ਮਤਲਬ ਉਹ ਨਹੀਂ ਹੋ ਰਹੀ, ਦੂਜੀ ਸਕੂਟਰੀ ਸਟਾਰਟ ਨਹੀਂ ਹੋ ਰਹੀ, ਰਬੜ ਹੀ ਘਸ ਗਈ ਉਹਦੀ ਹੈ ਨਾ ਸਾਰੀ, ਤਾਂ ਕਰਕੇ ਸਕੂਟਰੀ। ਇਹ ਮਾਹੌਲ ਗ੍ਰਿਆਂ ਦਾ। ਸੋਨੀ ਏਜੰਸੀ ਤੁਹਾਨੂੰ ਦਿਖਾ ਲੈਂਦੇ ਆ, ਏਜੰਸੀ ਨਹੀਂ ਕਹਿਣ ਦਾ ਮਤਲਬ ਸੋਨੀ ਦੇ ਬ੍ਰਦਰ ਦੀ ਇੱਕ ਦੁਕਾਨ ਹੈ, ਉੱਥੇ ਮੋਟਰਸਾਈਕਲ ਠੀਕ ਹੁੰਦੇ, ਉਹ ਤੁਹਾਨੂੰ ਦਿਖਾ ਲੈਂਦੇ ਆ ਸਾਰੀ, ਠੀਕ ਆ। ਅਤੇ ਰੱਸ਼ ਰੁਸ਼ ਦੇਖ ਲਓ ਸਵੇਰੇ ਕਿੰਨਾ ਆ। ਔਰ ਦੇਖੋ ਟੈਂਪੂ, ਹੂੰ ਇਹ ਟਾਵੇਂ ਟੱਪੇ ਰਹਿ ਗਏ ਹੁਣ, ਠੀਕ ਆ, ਟਾਵੇਂ ਟੱਪੇ ਰਹਿ ਗਏ ਇਹ ਵੀ। ਦੁਕਾਨਾਂ ਦੁਕਾਨਾਂ ਤੁਹਾਨੂੰ ਦਿਖਾਉਂਦੇ ਹਾਂ ਅਸੀਂ, ਮੰਡੀ ਮੂਹਰੇ ਜਾਵਾਂਗੇ ਆਪਾਂ, ਠੀਕ ਆ। ਰਸ਼ ਦੇਖਿਓ ਕਿੰਨਾ ਹੁੰਦਾ ਸੋਨੀ ਵਾਲਿਆਂ ਦੇ, ਰਸ਼ ਰੁਸ਼ ਵਾਹਵਾ ਹੀ ਹੁੰਦਾ। ਇਹ ਸੋਨੀ ਏਜੰਸੀ, ਹੂੰ ਰਸ਼ ਰੁਸ਼ ਵਾਹਵਾ ਹੀ ਆ ਇੱਥੇ ਵੀ, ਠੀਕ ਆ। ਅਤੇ ਦੇਖਦੇ ਆ ਗੱਲਬਾਤ ਰਸ਼ ਰੁਸ਼ ਦੇਖੋ। ਇਹ ਇੰਜਣ ਉਂਜਣ ਠੀਕ ਕਰਦੇ ਆ, ਠੀਕ ਆ। ਇੱਧਰ ਕੰਮ ਕੁੰਮ ਕਾਫੀ ਆ, ਬਹੁਤ ਜ਼ਿਆਦੇ, ਠੀਕ ਆ। ਇੱਧਰ ਵੀ ਮੁੰਡੇ ਲੱਗੇ ਹੋਆ ਦੇਖੋ, ਹੂੰ ਕਾਫੀ ਲੱਗੇ ਹੋਆ। ਇੱਧਰ ਵੀ ਲੱਗੇ ਹੋਆ ਕੰਮ ਬਹੁਤ ਜ਼ਿਆਦਾ ਭਾਈ ਦੇ, ਇੱਥੇ ਮੋਟਰਸਾਈਕਲ ਖੜੇ ਰਹਿੰਦੇ ਇੱਥੇ ਸੋਨੀ ਏਜੰਸੀ ਦੇ, ਠੀਕ ਆ। ਅਤੇ ਇਹ ਇੰਜਣ ਖੋਲ ਕੇ ਬੈਠਾ, ਇੰਜਣ ਕਰ ਰਿਹਾ, ਇੰਜਣ ਕਰਦਾ ਬਾਬਾ, ਨਵਾਂ ਬੰਨਿਆ ਨਵਾਂ, ਸਹੀ ਆ, ਨਵਾਂ ਇੰਜਣ ਬੰਨ ਰਿਹਾ ਮੁੰਡਾ। ਉੱਧਰ ਵੀ ਸਾਰਾ ਪੈ ਰਹੀ ਆ। ਉਹ ਕੰਮ ਕਾਰ ਕਾਰ ਚੱਲ ਰਿਹਾ। ਠੀਕ ਹੈ ਜੀ। ਏਜੰਸੀ ਮੰਡੀ ਮੂਹਰੇ ਗੇਟ ਆ, ਇੱਥੇ ਵੀ ਕੰਮ ਕਾਰ ਚੱਲ ਰਿਹਾ। ਹੂੰ ਇੰਜਣ ਵੀ ਉਹਨੇ ਬੰਨ ਦਿੱਤਾ, ਉਹਦੇ ਕਰਤਾ ਤਿਆਰ ਮੋਟਰਸਾਈਕਲ ਦਾ ਇੰਜਣ। ਪਹਿਲਾਂ ਇਕੱਲਾ ਥੱਲੜਾ ਹੀ ਸੀ। ਠੀਕ ਆ। ਹੂੰ ਦੇਖ ਲਓ, ਟਾਇਰ ਪੈ ਰਿਹਾ ਮੁੰਡਾ। ਇਸ ਵਾਲੇ ਮੈਕ ਉਹ ਮੋਟਰਸਾਈਕਲ 'ਚ ਪੈਣੇ। ਇਹ ਵੀਰ ਦਾ ਆਇਆ। ਹੂੰ ਵਲੌਗ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਤੁਹਾਡੇ ਲਈ ਬਣਾਉਂਦੇ ਆ। ਲਾਈਕ ਵੀ ਕਰਿਆ ਕਰੋ, ਫੋਲੋ ਵੀ ਕਰਿਆ ਕਰੋ, ਠੀਕ ਹੈ ਜੀ। ਤੁਹਾਡਾ ਆਪਣਾ ਪੀ ਬੀ ਜ਼ੀਰੋ ਅੱਠ ਵਾਲਾ YouTube channel ਨੂੰ। ਠੀਕ ਹੈ। ਮੈਕ ਮੁੱਕ ਪੈ ਰਿਹਾ, ਆਪਾਂ ਸਕੂਟਰੀ ਠੀਕ ਕਰਾਉ ਰਹੇ ਆ। ਠੀਕ ਹੈ। ਉਹ ਭਾਈ ਕਹਿੰਦਾ ਰੁਕ ਜਾ, ਉਹਨੇ ਖੋਲ ਕੇ ਮਾੜਾ ਜਿਹਾ ਕੁਛ ਕੀਤਾ। ਠੀਕ ਹੈ। ਦੇਖੋ ਕੀ ਕਹਿੰਦਾ। ਲਓ ਜੀ, ਟਾਇਰ ਪੈ ਗਿਆ। ਉੱਤੇ ਵੀ ਘੁਮਾਉਂਦੇ ਹੁੰਦੇ ਕਈ ਵਾਰੀ। ਟਾਇਰ ਹੀ ਟਾਇਰ। ਇਹ ਸਾਰੇ ਮੋਟਰਸਾਈਕਲਾਂ ਦਾ ਹੀ ਆ। ਠੀਕ ਆ। ਉਹ ਉੱਪਰ ਸਕੂਟਰੀਆਂ ਦੇ ਪਏ ਆ। ਹੂੰ ਇੱਧਰ ਉਹ ਪਏ ਆ, ਪੁਰਾਣੇ ਨਹੀਂ, ਨਵੇਂ ਹੀ ਨੇ। ਠੀਕ ਆ। ਹਵਾ ਪਾਉਣ ਲੱਗਾ। ਲਓ ਜੀ। ਹੂੰ ਬਾਕੀ ਤੁਹਾਡੇ ਸਾਹਮਣੇ ਹੀ ਆ। ਚੱਕ ਟਾਇਰ ਰੈਡੀ।
ਇਹ ਪਤਾ ਨਹੀਂ ਮੋਟਰਸਾਈਕਲ ਤੇ ਕੋਈ ਫੋਨ ਆਇਆ ਵੀਰ, ਠੀਕ ਹੈ। ਕਿੰਨਾ ਨੰਬਰ ਆ ਸਾਲ? ਕਿੰਨਾ ਨੰਬਰ ਆ ਇਹ ਸਾਲ? ਕਿੰਨਾ ਨੰਬਰ ਆ? ਕਿੰਨਾ ਨੰਬਰ ਟਾਇਰ ਹੈ? ਇੱਕ ਸੌ ਦਸ ਨੰਬਰ ਆ, ਸਹੀ ਆ ਬਈ, ਇੱਕ ਸੌ ਦਸ। ਇਹ ਬਲੌਗ 'ਚ ਆਉਣਾ ਤਾਂ। ਚਲੋ ਠੀਕ ਆ। ਕੁਆਲਿਟੀ ਜ਼ਰੂਰ ਦੱਸਿਆ ਕਰੋ ਵੀਰੋ, ਠੀਕ ਹੈ ਜੀ। ਤੇ ਵੀਡੀਓ ਦੀ ਕਿੱਦਾਂ ਦੀ ਆ, ਠੀਕ ਆ। ਤੇ ਜੇ ਕੁਛ ਬਲੌਗ ਦੇ ਵਿੱਚ ਗੱਲਬਾਤ ਨਹੀਂ ਵਧੀਆ ਲੱਗਦੀ ਕਿ ਆ ਕਿ ਹਾਂ ਵੀ ਭਰਾ ਤੇਰੀ ਪ੍ਰੋਬਲਮ ਆ ਨਾ, ਕੋਈ ਕਈ ਵਾਰੀ ਹੋ ਜਾਂਦੀ ਹੈ ਨਾ ਗੱਲਬਾਤ ਦੇ ਵਿੱਚ ਜਾਂ ਹੋਰ ਦੇ ਵਿੱਚ, ਉਹ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ, ਠੀਕ ਆ। ਤੇ ਗੱਲਾਂ ਬਾਤਾਂ ਕਰਦੇ ਰਵਾਂਗੇ। ਤੇ ਹੁਣ ਆਪਾਂ ਪੰਪਾਂ ਨੂੰ ਜਾ ਰਹੇ ਹਾਂ, ਰੋਡ 'ਤੇ ਚੜ੍ਹਨ ਲੱਗੇ ਹਾਂ, ਠੀਕ ਆ। ਤੇ ਹਾਲੇ ਆਪਾਂ ਨੂੰ ਬਲੌਗ ਬਲੂਗ ਇੱਦਾਂ ਹੀ ਬਣਾਉਣੇ ਨਹੀਂ ਆਉਂਦੇ, ਠੀਕ ਆ। ਇੱਦਾਂ ਹੌਲੀ ਹੌਲੀ ਟ੍ਰੇਨਡ ਹੋਵਾਂਗੇ ਬਲੌਗ ਬਣਾਉਣ ਦੇ ਵਿੱਚ। ਤੁਹਾਨੂੰ ਪਤਾ ਹਾਲੇ ਨਵੇਂ ਨਵੇਂ ਆ ਨਾ ਬਲੌਗ, ਤਾਂ ਕਰਕੇ ਮਾੜੀ ਜਿਹੀ ਪ੍ਰੋਬਲਮ ਆ। ਜਿੱਦਾਂ ਜਿੱਦਾਂ ਹੌਲੀ ਹੌਲੀ ਕਰਦੇ ਜਾਣਾ, ਵਧੀ ਜਾਣਾ ਬਲੌਗ, ਬਲੌਗਾਂ ਦੇ ਵਿੱਚ, ਉੱਦਾਂ ਉੱਦਾਂ ਸਹੀ ਹੋਈ ਜਾਣੇ ਆ, ਠੀਕ ਹੈ ਜੀ। ਆਪਾਂ ਆ ਗਏ ਆ ਰੋਡ 'ਤੇ, ਪਿੱਛੇ ਤੇ ਇੱਦਾਂ ਆਉਣਾ ਤੁਹਾਨੂੰ। ਇਹ ਗਰਿਆਂ ਤੋਂ ਫਿਲੌਰ ਵਾਲਾ ਫਗਵਾੜੇ ਵਾਲਾ ਰੋਡ ਆ, ਠੀਕ ਹੈ ਜੀ, ਜਲੰਧਰ ਵਾਲਾ। ਇੱਧਰ ਮੰਦਿਰ ਬਾਬਾ ਜੀ, ਮੰਦਿਰ ਬਾਬਾ ਜੀ ਦਾ, ਠੀਕ ਆ। ਹੁਣ ਆਪਾਂ ਪੰਪ 'ਤੇ ਪਹੁੰਚਣੇ ਵਾਲੇ ਆ। ਲਓ ਜੀ, ਉਹ ਚੱਲਦਾ ਉੱਪਰ ਰੋਡ, ਠੀਕ ਹੈ ਜੀ, ਡਬਲ ਰੋਡ ਆ। ਇਹ ਥੱਲੇ ਵਾਲਾ ਤੇ ਗੱਡੀਆਂ ਗੁੱਡੀਆਂ ਬੈਕਦੀਆਂ। ਇਹ ਥੱਲੇ ਵਾਲਾ ਰੋਡ, ਉਹ ਦੇਖੋ ਉੱਪਰ ਰੋਡ ਚੱਲ ਰਿਹਾ, ਇਹ ਮੇਨ ਰੋਡ ਆ ਫਗਵਾੜੇ ਤੋਂ, ਜਲੰਧਰ ਤੋਂ ਫਿਲੌਰ, ਠੀਕ ਹੈ ਜੀ। ਤੇ ਮੇਨ ਰੋਡ ਗਰਿਆਂ ਵਾਲਾ ਆ, ਪੰਪ ਵਾਲਾ ਰਾਹ, ਆਪਾਂ ਪੰਪ ਨੂੰ ਜਾ ਰਹੇ। ਨਿਆਣਿਆਂ ਨੂੰ ਵੀ ਸਕੂਲੋਂ ਛੁੱਟੀ ਹੋ ਗਈ, ਆਪਾਂ ਵੀ ਨਿਆਣੇ ਲੈਣ ਜਾਣੇ ਦੋ ਵਜੇ, ਠੀਕ ਹੈ ਜੀ। ਤੇ ਆਹ ਦੇਖੋ ਚਿੜੀਆਂ, ਮੈਂ ਜਿਹੜੀ ਗੱਲ ਕਰਦਾ ਸੀ ਨਾ ਉੱਦਾਂ, ਆਹ ਇਹਨਾਂ ਦੇ ਵਿੱਚ ਰਹਿੰਦੀਆਂ ਇਹ ਚੰਗੀਆਂ ਚਿੜੀਆਂ, ਆਹ ਜਿਹੜੇ ਦੂਜਾ ਇਹਨਾਂ ਦੇ ਵਿੱਚ ਰਹਿੰਦੀਆਂ, ਠੀਕ ਹੈ ਜੀ। ਲੋਕ ਇਹਨੂੰ ਖਾਣਾ ਪਾਣੀ ਪਾ ਜਾਂਦੇ ਆ। ਉੱਦਾਂ ਦਰਖਤ ਵੀ ਥੋੜ੍ਹੇ ਵਾਲੇ ਇੰਨੇ ਨਹੀਂ, ਪਰ ਇੱਥੇ ਗਰਮੀ ਬਹੁਤ ਆ ਨਾ। ਤੇ ਪੰਪ ਆ ਗਿਆ ਗਰਿਆਂ ਵਾਲਾ। ਗੁਰਿਆਂ ਵਾਲਾ ਪੰਪ ਆ ਗਿਆ, ਤੇਲ ਤੂਲ ਪਾਵਾਂਗੇ, ਠੀਕ ਆ। ਪੈ ਰਿਹਾ ਉਹ ਦੇਖੋ ਗ੍ਰਹਿ, ਇਹ ਫਿਲੌਰ ਵਾਲਾ ਰੋਡ, ਤੇਲ ਆਪਾਂ ਪਵਾ ਲਿਆ। ਠੀਕ ਹੈ, ਹੂੰ ਤੇਲ ਪਵਾ ਲਿਆ। ਠੀਕ ਹੈ ਜੀ। ਤੇ ਹੁਣ ਜਾ ਰਹੇ ਹਾਂ ਆਪਾਂ ਪਿੰਡ ਨੂੰ, ਘਰਾਂ ਨੂੰ। ਰੋਡ ਤੇ ਹਵਾ ਬਹੁਤ ਪੈਂਦੀ, ਪਤਾ ਨਹੀਂ ਕੀ ਗੱਲ ਆ। ਠੀਕ ਹੈ, ਹੁਣ ਆਪਾਂ ਜਾ ਰਹੇ ਹਾਂ ਘਰਾਂ ਨੂੰ। ਮੈਨੂੰ ਲੱਗਦਾ ਦੁਬਾਰਾ ਦੂਜੀ ਗੱਲਬਾਤ ਕਰਨੀ ਪੈਣੀ ਆ ਵਿੱਚ। ਇਹ ਹੁਣ ਫਗਵਾੜਿਆਂ ਨੂੰ ਰੋਡ ਜਾਇਆ, ਪਹਿਲਾਂ ਫਲੌਰਾਂ ਨੂੰ ਚੱਲਦਾ ਸੀ, ਹੁਣ ਇਹ ਫਗਵਾੜਿਆਂ ਨੂੰ ਜਾ ਰਿਹਾ। ਆਹ ਦੇਖੋ, ਇਹ ਆ ਵੀਰੋ ਬੁਲਟਾਂ ਦੀ ਜਿੱਦਾਂ ਕਰੀਏ ਤਿਆਰ ਕਰਕੇ ਵੇਚਦੇ, ਤੁਸੀਂ ਨੈੱਟ ਤੇ ਵੀ ਦੇਖੇ ਹੋਣੇ ਗ੍ਰਹਿਆਂ ਵਾਲਾ, ਇਹ ਉਹ ਵਾਲੇ ਆ, ਹਾਂ ਬਾਹਰ ਨੂੰ ਭੇਜਦੇ ਜਿਹੜੇ ਬੁਲਟ। ਹਾਂ ਇੱਧਰੋਂ ਵੀ ਦੇਖ ਲਓ, ਇੱਧਰੋਂ ਪਰ ਹੈ ਨਹੀਂ, ਇਹ ਫਲੌਰਾਂ ਨੂੰ ਹੈ ਨਹੀਂ, ਉੱਥੇ ਜਲੰਧਰ ਦਾ ਹੀ ਆ। ਠੀਕ ਆ, ਬੈਂਕ। ਠੀਕ ਆ, ਸ਼ੈਣੀ ਢਾਬਾ, ਆਹ ਦੇਖੋ ਇਹ ਵੀ ਢਾਬਾ ਬਹੁਤ ਮਸ਼ਹੂਰ ਆ ਗ੍ਰਹਿਆਂ ਸਾਡੇ ਦਾ। ਮੁੜਾਂਗੇ ਹੁਣ ਆਪਾਂ ਉਹ ਸਾਹਮਣੇ ਰੋਡ, ਉਹ ਸਾਹਮਣੇ ਬੱਸਾਂ ਖੜਦੀਆਂ ਵੀਰੋ। ਆ ਹੁਣ ਆਪਾਂ ਫਿਲੌਰ ਵਾਲੇ ਰੋਡ ਤੋਂ ਫੇਰ ਟੱਪਣਾ। ਆਹ ਟੈਂਪੂ ਚੱਲਣੇ ਬੰਦ ਹੋ, ਇੱਧਰ ਸਾਡੀ ਸਾਈਡ ਵਾਲਾ ਚੱਲਦੇ ਆ, ਇਹ ਉਹਨੂੰ ਘੜੋਕਾ ਕਹਿ ਦਿੰਦੇ ਆ ਨਾ, ਬਾਬਾ ਜੀ ਜਾਂਦਾ। ਬੱਸਾਂ ਆ ਰਹੀਆਂ ਫਿਲੌਰ ਵੱਲੋਂ। ਇਹ ਫੇਰ ਤੁਹਾਨੂੰ ਅੱਜ ਗ੍ਰਹਿਆਂ ਦੀਆਂ ਗਲੀਆਂ ਦੇ ਦੁਬਾਰਾ ਦਰਸ਼ਨ ਕਰਾ ਰਹੇ ਹਾਂ। ਠੀਕ ਹੈ ਜੀ। ਉਹ ਟਰਾਲੀ ਆ ਗਈ ਸੀ ਮੂਹਰੇ, ਤਾਂ ਕਰਕੇ ਵਲੋਗਿੰਗ ਬੰਦ ਕਰਨੀ ਪਈ। ਤੇ ਹੁਣ ਜਾ ਰਹੇ ਹਾਂ ਆਪਾਂ ਪਿੰਡਾਂ ਨੂੰ। ਠੀਕ ਆ, ਨਵੇਂ ਵਲੋਗ ਦੇ ਵਿੱਚ ਟੱਕਰਾਂਗੇ। ਠੀਕ ਹੈ ਜੀ, ਇਹਨੂੰ ਸ਼ੇਅਰ ਕਰ ਦਿਓ। ਰਸ਼ ਤੁਹਾਨੂੰ ਦਿਖਾਲਦੇ ਹਾਂ ਗ੍ਰਹਿਆਂ ਦਾ, ਦੇਖਿਓ ਕਿੰਨਾ ਪੈ ਗਿਆ। ਹਾਂ, ਟ੍ਰੈਫਿਕ ਜ਼ਿਆਦਾ ਹੋ ਗਿਆ ਜੀ, ਖੜ੍ਹ ਗਏ ਸੀ ਇੱਥੇ। ਠੀਕ ਹੈ ਜੀ, ਰਸ਼ ਤੁਹਾਡੇ ਸਾਹਮਣੇ ਆ। ਜਿੱਦਾਂ ਗੱਡੀਆਂ ਸਾਈਡਾਂ 'ਤੇ ਲੱਗਦੀਆਂ, ਇਹ ਪ੍ਰੋਬਲਮ ਦਿੰਦੀਆਂ। ਠੀਕ ਆ, ਸਾਈਡਾਂ 'ਤੇ ਗੱਡੀਆਂ ਇਹ ਸਾਰਿਆਂ ਕੰਮ ਖਰਾਬ ਕਰਦੀਆਂ, ਬਾਕੀ ਗੱਡੀਆਂ ਵੀ ਰੋਕਦੀਆਂ। ਇਹ ਕਹਿਣ ਦਾ ਮਤਲਬ ਹਾਂ, ਬਾਕੀ ਗੱਡੀਆਂ ਨੂੰ ਵੀ ਰੋਕ ਲੈਂਦੇ ਆ। ਠੀਕ ਆ, ਇਹ ਅਗਲਵਾਲ ਸਾਡੇ ਗ੍ਰਹਿਆਂ ਦਾ ਮਸ਼ਹੂਰ। ਕੱਲ੍ਹ ਦੇਖ ਲਓ ਕਿੰਨਾ ਰਸ਼ ਨਹੀਂ ਸੀ ਕੱਲ੍ਹ, ਅੱਜ ਹੀ ਰਸ਼ ਪਿਆ। ਠੀਕ ਹੈ ਜੀ।
ਹੂੰ ਇਹ ਵੀ ਬਹੁਤ ਮਸ਼ਹੂਰ ਆ। ਇੱਥੇ ਪਹਿਲਾਂ ਸੈਲਫੇ ਮੂਹਰੇ ਲੱਗਦੀ ਸੀ, ਹੁਣ ਇੱਥੇ ਰੇਹੜੀ ਲੱਗਦੀ ਆ। ਠੀਕ ਹੈ ਜੀ। ਨਿਆਣੇ ਦੇਖਦੇ ਨਹੀਂ ਸਕੂਟਰ ਵਾਲੇ ਦੇ ਮੂਹਰੇ ਇੱਕਦਮ। ਲਓ ਜੀ, ਪਹੁੰਚ ਗਏ ਆਪਾਂ ਮੰਨੂ ਵੀਰ ਦੇ ਕੋਲ, ਠੀਕ ਹੈ, ਆਟ ਗਰਿਆਂ ਵਾਲੇ ਦੇ ਕੋਲ।
ਹੈ ਕੀ ਆ ਬਲੌਗ? ਕੀ
ਬਲੌਕ ਬਲੌਕ ਕੀ ਕਹਿਣਾ ਚਾਹੁੰਦਾ?
ਹੈ ਬਲੌਗ ਆਦੇ ਬਾਰੇ ਦੱਸ ਸਹੀ।
ਇੱਦਾਂ ਹੀ ਬਸ।
ਆਉਂਦੇ ਫਿਰਦੇ ਬਸ ਵੀ ਹਵਾ ਚੱਲੀ ਜਾਂਦੇ, ਬੱਤੀ ਹੈ ਨਹੀਂ।
ਹਾਂ ਹਾਂ, ਮੈਂ ਪਹਿਲਾਂ ਦੱਸ ਕੇ ਹਟਿਆ, ਮੈਂ ਕਿ ਸਾਰੇ ਗਰਿਆਂ 'ਚ ਵੀ ਲਾਈਟ ਗਈ ਓ ਆ।
ਤੇ YouTube ਦੇਖੀ ਜਾਂਦੇ ਆ, ਆਪਣੀ ਸਕ੍ਰਿਪਟ ਲਿਖੀ ਜਾਂਦੇ ਆ, ਦੇਖ ਲਓ।
ਹਾਂ
ਇਹ ਆਪਣਾ YouTube ਦਾ ਕੰਮ ਆ ਜਿਹੜਾ ਪੈਂਡਿੰਗ ਪਿਆ ਵਾ।
ਹਾਂ, ਸਾਰਾ ਲਿਖਿਆ ਪਿਆ।
ਠੀਕ ਆ, ਤੇ ਬਹੁਤ ਜਲਦੀ ਆਊਗਾ।
ਹੂੰ ਹਾਂ
ਤੇ ਦੇਖਣ ਲਈ ਚੈਨਲ ਜੁਆਇਨ ਕਰ ਲਿਓ, ਆਰਟਿਸਟ ਕਰਾਇਆ।
ਹਾਂ, ਸਹੀ ਆ।
ਬਾਕੀ ਆ ਆਪਾਂ ਫੇਕ ਬਿਜ਼ਨਸ ਦੀ ਵੀਡੀਓ ਦੇਖਦੇ ਪਏ ਆ ਤੇ ਇੰਟਰਨੈਟ ਤੇ ਅੱਜ ਕੱਲ੍ਹ ਫੇਕ ਬਿਜ਼ਨਸ ਬਹੁਤ ਚੱਲਦਾ ਆਨਲਾਈਨ, ਤੋਂ ਬਚੋ।
ਹਾਂ,
ਤੇ
ਉਹ ਇੱਕ ਉਹ ਨਿਆਣਾ ਨਹੀਂ ਵਾਇਰਲ ਹੋਇਆ ਇਹ, ਉਹ ਕਿਹੜਾ ਕੀ ਕਹਿੰਦੇ ਟੀਕਾ ਬਾਂਹ ਉੱਤੇ ਲਾ ਲਿਆ, ਇੱਦਾਂ ਕੁਛ ਹੈ ਨਹੀਂ ਨਿਆਣਾ ਜਿਹਾ ਗੱਡੀ ਦੇ ਵਿੱਚ ਗਾਉਂਦਾ।
ਉਹ ਬੱਚਿਆਂ ਵਾਲਾ, ਉਹਦੇ ਆਪਾਂ ਬੱਚਿਆਂ ਵਾਲੇ ਤਾਂ ਕੁਝ ਬੋਲਣਾ ਨਹੀਂ, ਕਿਉਂਕਿ YouTube ਦੀ ਜਿਹੜੀ ਕਮਿਊਨਿਟੀ ਗਾਈਡਲਾਈਨ ਆ ਉਹਦੇ ਖਿਲਾਫ ਆ।
ਹਾਂ
ਇਸ ਕਰਕੇ ਬੱਚਿਆਂ ਨੂੰ ਸੋਸ਼ਲ ਮੀਡੀਆ ਤੋਂ ਦੂਰ ਰੱਖੋ, ਬਹੁਤ ਖਤਰਾ ਵਾ।
ਹਾਂ, ਪਰ ਉਹ ਗਲਤ ਹੈ ਚੀਜ਼।
ਤੇ ਉਹ ਚੀਜ਼ ਗਲਤ ਆ, ਵਿਊ ਲੈਣੇ ਆ ਬੱਚਿਆਂ ਦੇ ਉੱਤੋਂ ਬਹੁਤ ਜ਼ਿਆਦਾ ਗਲਤ ਆ।
ਹਾਂ, ਨਾਲੇ ਆਪਾਂ ਸਿੱਖਿਆ ਵੀ ਉੱਦਾਂ ਵੀ ਕਹਿ ਕਹਿਣਾ ਗਲਤ ਦੇ ਰਹੇ ਹਾਂ ਨਿਆਣੇ ਨੂੰ ਆਪਾਂ ਨਾ, ਨਸ਼ੇ ਨੁਸ਼ੇ ਬਾਰੇ ਤਾਂ ਦੱਸਣਾ ਹੀ ਨਹੀਂ ਚਾਹੀਦਾ, ਕਿਉਂਕਿ ਮਾਹੌਲ ਪੰਜਾਬ ਦਾ ਤਾਂ ਪਹਿਲਾਂ ਹੀ ਨਸ਼ੇ 'ਤੇ ਸਾਰਾ ਲੱਗਾ ਆ।
ਹੂੰ ਤੇ ਛੋਟੇ ਛੋਟੇ ਬੱਚਿਆਂ ਨੂੰ ਸੋਸ਼ਲ ਮੀਡੀਆ ਯੂਜ਼ ਕੀਤਾ ਜਾ ਰਿਹਾ ਵਾ, ਤੇ ਅੱਜ ਕੱਲ੍ਹ ਬਹੁਤ ਸਾਰੇ ਸਕੈਮ ਆ ਵਿਊ ਲੈਣ ਦੇ ਲਈ, ਤੇ ਅੱਜ ਕੱਲ੍ਹ ਕੋਈ ਕਿਸੇ ਦਾ ਸਖਾ ਨਹੀਂ ਹੈਗਾ।
ਹਾਂ, ਸਕਾ ਨਹੀਂ ਹੈਗਾ।
ਆਪਣੀ ਫੈਮਿਲੀ ਦਾ ਧਿਆਨ ਰੱਖੋ ਬਸ, ਤੇ ਹੱਸਦੇ ਰਹੋ, ਖੁਸ਼ ਰਹੋ, ਜ਼ਿੰਦਗੀ 'ਚ ਰਹੋ, ਡਿਪਰੈਸ਼ਨ 'ਚ ਘੱਟ ਜਾਓ।
ਬਸ ਨਸ਼ੇ ਪੱਤੇ ਤੋਂ ਦੂਰ ਰਹੋ। ਹਾਂ
ਸੋਸ਼ਲ ਮੀਡੀਆ ਇੱਕ ਡਿਪਰੈਸ਼ਨ ਦਾ ਇੱਕ ਉਹ ਵੀ ਹੋ ਚੁੱਕਾ ਵਾ ਅੱਜ ਕੱਲ੍ਹ, ਕਿਉਂਕਿ ਫੋਨ ਦੇ ਐਡਿਕਟ ਹੋ ਚੁੱਕੇ ਆ ਬੱਚੇ।
ਹਾਂ,
ਤੇ ਬਾਕੀ ਸਾਰਾ ਮਾਹੌਲ ਪਤਾ ਹੀ ਹੈ, ਦੱਸਣ ਦੀ ਕਿਸੇ ਨੂੰ ਲੋੜ ਨਹੀਂ।
ਸਹੀ ਗੱਲ ਆ। ਲੋੜ ਨਹੀਂ, ਠੀਕ ਹੈ। ਚਲੋ ਠੀਕ ਹੈ ਜੀ, ਬਲੌਗ ਦੇਖਣ ਲਈ ਧੰਨਵਾਦ। ਸਾਰਾ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ, ਠੀਕ ਹੈ ਜੀ। ਤੇ ਵਧੀਆ ਲੱਗਾ ਬਲੌਗ ਸ਼ੇਅਰ ਕਰ ਦਿਓ, ਲਾਈਕ ਕਰਿਓ। ਸਤਿ ਸ਼੍ਰੀ ਅਕਾਲ।